Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਕੇਂਦਰ ਸਰਕਾਰ ਖਿਲਾਫ ਪੰਜਾਬ ਸਰਕਾਰ ਨੇ ਵਿਧਾਨ ਸਭਾ 'ਚ ਮਤਾ ਕੀਤਾ ਪਾਸ, ਮੁੱਖ ਮੰਤਰੀ Bhagwant Mann ਨੇ ਕੀਤਾ ਵੱਡਾ ਐਲਾਨ। ਮੁੱਖ ਮੰਤਰੀ Bhagwant Mann ਨੇ ਪ੍ਰਤਾਪ ਸਿੰਘ ਬਾਜਵਾ ਦੇ ਵਿਧਾਇਕਾਂ ਵਾਲੇ ਬਿਆਨ ਤੇ ਦਿੱਤਾ ਠੋਕਵਾਂ ਜਵਾਬ, ਵਿਧਾਨ ਸਭਾ 'ਚ ਬਣਾਈ ਰੇਲ। ਪੰਜਾਬ ਕੈਬਨਿਟ ਦੀ ਮੀਟਿੰਗ ਬਾਰੇ ਪੰਜਾਬ ਸਰਕਾਰ ਵੱਲੋਂ ਆਈ ਵੱਡੀ ਖਬਰ, ਸਤਾਈ ਫਰਵਰੀ ਨੂੰ ਮੁੱਖ ਮੰਤਰੀ Bhagwant Mann ਦੀ ਰਿਹਾਇਸ਼ ਤੇ ਹੋਵੇਗੀ ਬੈਠਕ। ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਦੀ ਲੋਕ ਸਭਾ ਮੈਂਬਰਸ਼ਿਪ ਬਾਰੇ ਹਾਈ ਕੋਰਟ 'ਚ ਹੋਈ ਸੁਣਵਾਈ, ਕੇਂਦਰ ਸਰਕਾਰ ਨੇ ਜਵਾਬ ਕੀਤਾ ਦਾਖਲ। ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਤੇ ਬੋਲੇ ਸੁਖਬੀਰ ਸਿੰਘ ਬਾਦਲ, ਕਿਹਾ ਰੱਬ ਦੀ ਚੱਕੀ ਯਕੀਨਨ ਪੀਂਹਦੀ ਹੈ। ਸੀ ਐਸ ਆਰ ਦੇ ਇੱਕ ਸੌ ਤਰਵੰਜਾ ਕਰੋੜ ਦੇ ਘਪਲੇ ਤੇ ਬਲਜਿੰਦਰ ਕੌਰ ਨੇ ਵਿਧਾਨ ਸਭਾ 'ਚ ਚੁੱਕਿਆ ਮੁੱਦਾ, ਕਾਰਵਾਈ ਦੀ ਕੀਤੀ ਮੰਗ। ਪੰਜਾਬ ਦੇ ਮੌਸਮ ਬਾਰੇ ਨਵੀਂ ਅਪਡੇਟ, ਮੌਸਮ ਵਿਭਾਗ ਨੇ ਅਲਰਟ ਕੀਤਾ ਜਾਰੀ। ਪੰਜਾਬ 'ਚ ਵੀਆਈਪੀ ਨੰਬਰਾਂ ਦੇ ਸ਼ੌਕੀਨਾਂ ਨੂੰ ਵੱਡਾ ਝਟਕਾ, ਟਰਾਂਸਪੋਰਟ ਵਿਭਾਗ ਨੇ ਵਧਾਈਆਂ ਕੀਮਤਾਂ। ਪ੍ਰਤਾਪ ਸਿੰਘ ਬਾਜਵਾ ਨੇ ਖੇਤੀਬਾੜੀ ਮੰਡੀਕਰਨ ਨੀਤੀ ਖਿਲਾਫ ਦਿੱਤਾ ਸੀਐਮ Bhagwant Mann ਨੂੰ ਸਮਰਥਨ, ਕਹੀ ਵੱਡੀ ਗੱਲਾਂ। ਡਿਪੋਰਟ ਹੋਏ ਪੰਜਾਬੀਆਂ ਦੇ ਹੱਕ 'ਚ ਵਿਧਾਨ ਸਭਾ 'ਚ ਹੋਇਆ ਵੱਡਾ ਐਲਾਨ, ਐਮਐਲਏ ਨੇ ਪੰਜਾਹ ਪੰਜਾਹ ਹਜ਼ਾਰ ਦੇਣ ਦਾ ਕੀਤਾ ਐਲਾਨ। ਪੰਜਾਬ ਵਿਧਾਨ ਸਭਾ ਦੇ ਸਦਨ ਵਿੱਚ ਨਵੀਂ ਖੇਤੀਬਾੜੀ ਮੰਡੀਕਰਨ ਨੀਤੀ ਦੇ ਖਰੜੇ ਨੂੰ ਰੱਦ ਕਰਨ ਖਿਲਾਫ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਮਤਾ ਪੇਸ਼ ਕੀਤਾ ਗਿਆ ਸੀ, ਜਿਸ ਨੂੰ ਸਰਬਸੰਮਤੀ ਨਾਲ ਪਾਸ ਕਰ ਦਿੱਤਾ ਗਿਆ। ਪੰਜਾਬ ਵਿਧਾਨ ਸਭਾ ਦੇ ਆਖਰੀ ਦਿਨ ਦੀ ਕਾਰਵਾਈ ਦੌਰਾਨ ਮੁੱਖ ਮੰਤਰੀ Bhagwant Mann ਵੀ ਪਹੁੰਚੇ। ਉਹਨਾਂ ਨੇ ਨਵੀਂ ਖੇਤੀਬਾੜੀ ਨੀਤੀ ਖਿਲਾਫ ਬੋਲਦਿਆਂ ਕਿਹਾ ਕਿ ਅਸੀਂ ਨਵੀਂ ਖੇਤੀਬਾੜੀ ਨੀਤੀ ਦਾ ਪਹਿਲਾਂ ਹੀ ਵਿਰੋਧ ਕਰ ਚੁੱਕੇ ਹਾਂ ਅਤੇ ਅਸੀਂ ਇਸ ਨੂੰ ਰੱਦ ਕਰਦੇ ਹਾਂ। ਉਹਨਾਂ ਕਿਹਾ ਕਿ ਕੇਂਦਰ ਦੀ ਸਰਕਾਰ ਕਾਲੇ ਕਾਨੂੰਨਾਂ 'ਚ ਹੇਰ-ਫੇਰ ਕਰਕੇ ਮੁੜ ਉਹਨਾਂ ਨੂੰ ਵਾਪਸ ਲਿਆ ਰਹੀ ਹੈ। ਉਹਨਾਂ ਕਿਹਾ ਕਿ ਸਰਕਾਰ ਨੇ ਐਮਐਸਪੀ ਤੇ ਕੋਈ ਗਰੰਟੀ ਨਹੀਂ ਦਿੱਤੀ। ਮੁੱਖ ਮੰਤਰੀ ਨੇ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਪ੍ਰਤੀ ਨਫ਼ਰਤ ਦੀ ਭਾਵਨਾ ਰੱਖਦੀ ਹੈ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਪੰਜਾਬੀਆਂ ਨਾਲ ਖੁੰਦਕ ਕੱਢ ਰਹੇ ਹਨ, ਇਕੱਲਾ ਖੇਤੀ ਦੇ ਮਾਮਲੇ ਵਿੱਚ ਹੀ ਨਹੀਂ, ਆਰਡੀਐਫ ਫੰਡ ਦਾ ਪੈਸਾ ਵੀ ਕੇਂਦਰ ਸਰਕਾਰ ਪੰਜਾਬ ਨੂੰ ਨਹੀਂ ਦੇ ਰਹੀ। ਦੱਸ ਦਈਏ ਕਿ ਵਿਧਾਨ ਸਭਾ ਵਿੱਚ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਖੇਤੀ ਮੰਡੀਕਰਨ ਨੀਤੀ ਖਰੜੇ ਖਿਲਾਫ ਮਤਾ ਪੇਸ਼ ਕੀਤਾ ਸੀ। ਉਹਨਾਂ ਕਿਹਾ ਕਿ ਖਰੜੇ ਵਿੱਚ ਕਿਤੇ ਵੀ ਐਮਐਸਪੀ ਦਾ ਜ਼ਿਕਰ ਨਹੀਂ ਹੈ ਤੇ ਕਿਸਾਨ ਵੀ ਇਸ ਦਾ ਵਿਰੋਧ ਕਰ ਰਹੇ ਹਨ। ਉਹਨਾਂ ਕਿਹਾ ਕਿ ਕਿਸਾਨਾਂ ਦੇ ਲੰਬੇ ਵਿਰੋਧ ਤੋਂ ਬਾਅਦ ਦੋ ਹਜ਼ਾਰ ਇੱਕੀ ਵਿੱਚ ਰੱਦ ਕੀਤੇ ਗਏ ਤਿੰਨ ਖੇਤੀਬਾੜੀ ਕਾਨੂੰਨਾਂ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਲਈ ਇਸ ਖਰੜੇ ਨੂੰ ਰੱਦ ਕੀਤਾ ਜਾਣਾ ਚਾਹੀਦਾ ਹੈ। ਪੰਜਾਬ ਵਿਧਾਨ ਸਭਾ ਵਿੱਚ ਬੋਲਦੇ ਹੋਏ ਮੁੱਖ ਮੰਤਰੀ Bhagwant Mann ਨੇ ਵਿਰੋਧੀ ਆਗੂਆਂ ਵੱਲੋਂ ਸੱਤਾਧਾਰੀ ਪਾਰਟੀ ਦੇ ਕੁਝ ਵਿਧਾਇਕ ਉਹਨਾਂ ਦੇ ਸੰਪਰਕ ਵਿੱਚ ਹੋਣ ਅਤੇ ਪਾਰਟੀ ਛੱਡਣ ਦੀ ਕੀਤੀ ਜਾ ਰਹੀ ਬਿਆਨਬਾਜ਼ੀ ਨੂੰ ਮਹਿਜ਼ ਹਵਾਈ ਕੀਲੇ ਕਰਾਰ ਦਿੱਤਾ ਹੈ। ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਇਨ੍ਹਾਂ ਸੱਤਾ ਦੇ ਭੁੱਖੇ ਸਿਆਸਤਦਾਨਾਂ ਦਾ ਨਾ ਤਾਂ ਆਪਣੇ ਪਾਰਟੀ ਦੇ ਕਾਡਰਾਂ ਨਾਲ ਕੋਈ ਸੰਪਰਕ ਹੈ ਤੇ ਨਾ ਹੀ ਜਨਤਾ ਨਾਲ, ਜਿਸ ਕਰਕੇ ਇਹਨਾਂ ਨੂੰ ਸੂਬੇ ਦੇ ਲੋਕਾਂ ਨੇ ਨਕਾਰ ਕੇ ਬਾਹਰ ਕੱਢ ਦਿੱਤਾ ਹੈ। ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਇਹ ਤੇਤੀ ਚੌਂਤੀ ਦੇ ਚੱਕਰਾਂ ਵਿੱਚ ਫਸੇ ਹੋਏ ਹਨ। ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਇਹ ਆਗੂ ਲਗਾਤਾਰ ਅਜਿਹੇ ਤਰਕਹੀਣ ਬਿਆਨ ਦੇ ਰਹੇ ਹਨ, ਪਰ ਇਹਨਾਂ ਨੇ ਕਦੇ ਵੀ ਕੇਂਦਰ ਸਰਕਾਰ ਸਾਹਮਣੇ ਪੰਜਾਬ ਦਾ ਮੁੱਦਾ ਨਹੀਂ ਉਠਾਇਆ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਦੋ ਦਿਨਾਂ ਵਿਸ਼ੇਸ਼ ਸੈਸ਼ਨ ਤੋਂ ਬਾਅਦ ਸਤਾਈ ਫਰਵਰੀ ਯਾਨੀ ਕੱਲ੍ਹ ਨੂੰ ਪੰਜਾਬ ਮੰਤਰੀ ਮੰਡਲ ਦੀ ਮੀਟਿੰਗ ਸੱਦ ਲਈ ਹੈ। ਇਹ ਮੀਟਿੰਗ ਸਤਾਈ ਫਰਵਰੀ ਯਾਨੀ ਕੱਲ੍ਹ ਨੂੰ ਦੁਪਹਿਰ ਬਾਰਾਂ ਵਜੇ ਚੰਡੀਗੜ੍ਹ ਵਿੱਚ ਮੁੱਖ ਮੰਤਰੀ Bhagwant Mann ਦੀ ਰਿਹਾਇਸ਼ 'ਤੇ ਹੋਵੇਗੀ। ਹਾਲ ਦੀ ਘੜੀ ਮੀਟਿੰਗ ਸੰਬੰਧੀ ਕੋਈ ਏਜੰਡਾ ਜਾਰੀ ਨਹੀਂ ਕੀਤਾ ਗਿਆ, ਪਰ ਇਸ ਮੀਟਿੰਗ ਵਿੱਚ ਪੰਜਾਬ ਸਰਕਾਰ ਵੱਲੋਂ ਬਜਟ ਸੈਸ਼ਨ ਦਾ ਐਲਾਨ ਕੀਤਾ ਜਾ ਸਕਦਾ ਹੈ। ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਵੱਲੋਂ ਸੰਸਦ ਦੇ ਸੈਸ਼ਨ ਵਿੱਚ ਹਿੱਸਾ ਲੈਣ ਦੀ ਮੰਗ ਵਾਲੀ ਪਟੀਸ਼ਨ 'ਤੇ ਸੁਣਵਾਈ ਹੋਈ ਹੈ। ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਹੋਈ, ਜਿਸ ਵਿੱਚ ਕੇਂਦਰ ਸਰਕਾਰ ਨੇ ਆਪਣਾ ਜਵਾਬ ਦਾਖਲ ਕੀਤਾ ਹੈ। ਕੇਂਦਰ ਸਰਕਾਰ ਨੇ ਅੰਮ੍ਰਿਤਪਾਲ ਸਿੰਘ ਦੇ ਮਾਮਲੇ 'ਚ ਹਾਈ ਕੋਰਟ ਨੂੰ ਜਾਣਕਾਰੀ ਦਿੱਤੀ ਹੈ, ਜਿਸ ਵਿੱਚ ਆਖਿਆ ਗਿਆ ਹੈ ਕਿ ਲੋਕ ਸਭਾ ਸਪੀਕਰ ਨੇ ਅੰਮ੍ਰਿਤਪਾਲ ਸਿੰਘ ਸਮੇਤ ਗੈਰ ਹਾਜ਼ਰ ਰਹਿਣ ਵਾਲੇ ਸਾਰੇ ਲੋਕ ਸਭਾ ਮੈਂਬਰਾਂ ਦੀਆਂ ਛੁੱਟੀਆਂ ਦੀਆਂ ਅਰਜ਼ੀਆਂ ਦੀ ਘੋਖ ਕਰਨ ਲਈ ਇੱਕ ਕਮੇਟੀ ਦਾ ਗਠਨ ਕੀਤਾ ਹੈ। ਹੁਣ ਕਮੇਟੀ ਇਹਨਾਂ ਸਾਰੇ ਮਾਮਲਿਆਂ ਦੀ ਜਾਂਚ ਕਰੇਗੀ। ਅੰਮ੍ਰਿਤਪਾਲ ਸਿੰਘ ਦੇ ਵਕੀਲ ਬਿਮਾਰ ਹੋਣ ਕਰਕੇ ਪੇਸ਼ ਨਹੀਂ ਹੋ ਸਕੇ। ਅਦਾਲਤ ਤੋਂ ਬਹਿਸ ਲਈ ਸਮਾਂ ਮੰਗਿਆ ਗਿਆ ਹੈ। ਕੇਂਦਰ ਸਰਕਾਰ ਵੱਲੋਂ ਦਿੱਤੇ ਜਵਾਬ ਨੂੰ ਰਿਕਾਰਡ 'ਤੇ ਲੈਂਦਿਆਂ ਹਾਈ ਕੋਰਟ ਨੇ ਮਾਮਲੇ ਦੀ ਸੁਣਵਾਈ ਅਗਲੇ ਹਫ਼ਤੇ ਤੱਕ ਮੁਲਤਵੀ ਕਰ ਦਿੱਤੀ ਹੈ। ਹੁਣ ਅਗਲੇ ਹਫ਼ਤੇ ਇਸ ਮਾਮਲੇ 'ਤੇ ਸੁਣਵਾਈ ਹੋਵੇਗੀ। ਦੱਸ ਦਈਏ ਕਿ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਨੇ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਹੈ। ਇਸ ਪਟੀਸ਼ਨ 'ਚ ਹਾਈ ਕੋਰਟ ਤੋਂ ਮੰਗ ਕੀਤੀ ਗਈ ਹੈ ਕਿ ਲੋਕ ਸਭਾ ਸੈਸ਼ਨ ਵਿੱਚ ਸ਼ਾਮਿਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ। ਪਟੀਸ਼ਨ ਵਿੱਚ ਆਖਿਆ ਗਿਆ ਹੈ ਕਿ ਜੇਕਰ ਉਹ ਲਗਾਤਾਰ ਸੱਠ ਦਿਨ ਲੋਕ ਸਭਾ ਵਿੱਚ ਸ਼ਾਮਿਲ ਨਹੀਂ ਹੁੰਦੇ ਹਨ ਤਾਂ ਉਹਨਾਂ ਦੀ ਲੋਕ ਸਭਾ ਮੈਂਬਰਸ਼ਿਪ ਰੱਦ ਹੋ ਸਕਦੀ ਹੈ। ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਦੰਗਿਆਂ ਦੇ ਮਾਮਲੇ 'ਚ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਅਦਾਲਤ ਦੇ ਇਸ ਫੈਸਲੇ ਦਾ ਸੁਖਬੀਰ ਸਿੰਘ ਬਾਦਲ ਨੇ ਸਵਾਗਤ ਕੀਤਾ ਹੈ ਅਤੇ ਇਸ ਦੇ ਪੰਜਾਬ ਕਾਂਗਰਸੀ ਲੀਡਰਸ਼ਿਪ 'ਤੇ ਵੀ ਟਿੱਪਣੀ ਕੀਤੀ ਹੈ। ਸੁਖਬੀਰ ਬਾਦਲ ਨੇ ਕਿਹਾ ਕਿ ਭਾਵੇਂ ਅਸੀਂ ਇਸ ਅਣਮਨੁੱਖੀ ਅਪਰਾਧ ਲਈ ਮੌਤ ਦੀ ਸਜ਼ਾ ਦੀ ਉਮੀਦ ਕਰ ਰਹੇ ਸੀ, ਫਿਰ ਵੀ ਮੈਂ ਦਿੱਲੀ ਦੀ ਅਦਾਲਤ ਵੱਲੋਂ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੇ ਦੋਸ਼ੀ ਕਾਂਗਰਸੀ ਆਗੂ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਦੇਣ ਦੇ ਫੈਸਲੇ ਦਾ ਸਵਾਗਤ ਕਰਦਾ ਹਾਂ। ਚਾਲੀ ਸਾਲਾਂ ਬਾਅਦ ਆਏ ਇਸ ਫੈਸਲੇ ਨੇ ਸਾਬਿਤ ਕਰ ਦਿੱਤਾ ਹੈ ਕਿ ਰੱਬ ਦੀ ਚੱਕੀ ਭਾਵੇਂ ਚੱਲਦੀ ਹੌਲੀ-ਹੌਲੀ ਹੈ, ਪਰ ਪੀਂਹਦੀ ਯਕੀਨਨ ਹੈ। ਸੁਖਬੀਰ ਸਿੰਘ ਬਾਦਲ ਨੇ ਅੱਗੇ ਕਿਹਾ ਕਿ ਹੁਣ ਪੰਜਾਬ ਕਾਂਗਰਸ ਲੀਡਰਸ਼ਿਪ ਨੂੰ ਸੱਜਣ ਕੁਮਾਰ ਨੂੰ ਦੋਸ਼ੀ ਠਹਿਰਾਏ ਜਾਣ ਅਤੇ ਨਸਲਕੁਸ਼ੀ ਵਿੱਚ ਪਾਰਟੀ ਦੀ ਭੂਮਿਕਾ ਬਾਰੇ ਆਪਣੀ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ। ਅਸੀਂ ਉਹਨਾਂ ਲੋਕਾਂ ਦੀ ਭੂਮਿਕਾ ਦੀ ਵੀ ਉੱਚ ਪੱਧਰੀ ਜਾਂਚ ਦੀ ਮੰਗ ਕਰਦੇ ਹਾਂ ਜਿਨ੍ਹਾਂ ਨੇ ਇਸ ਸੰਗਠਿਤ ਅਪਰਾਧ ਦੇ ਦੌਰਾਨ ਸੱਜਣ ਕੁਮਾਰ ਅਤੇ ਹੋਰ ਦੋਸ਼ੀਆਂ ਨੂੰ ਬਚਾਇਆ ਹੈ। ਵਿਧਾਨ ਸਭਾ ਦੇ ਦੂਜੇ ਸੈਸ਼ਨ ਦੌਰਾਨ ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੀ ਮਹਿਲਾ ਵਿਧਾਇਕ ਪ੍ਰੋਫੈਸਰ ਬਲਜਿੰਦਰ ਕੌਰ ਨੇ ਸੀ ਐਸ ਆਰ ਦੇ ਇੱਕ ਸੌ ਤਰਵੰਜਾ ਕਰੋੜ ਦੇ ਘਪਲੇ ਦਾ ਮੁੱਦਾ ਚੁੱਕਿਆ। ਉਹਨਾਂ ਕਿਹਾ ਕਿ ਤਲਵੰਡੀ ਸਾਬੋ 'ਚ ਜਦੋਂ ਦੀ ਰਿਫਾਈਨਰੀ ਬਣੀ ਹੈ, ਉਸ ਦਾ ਸੀ ਐਸ ਆਰ ਸਾਲ ਦਾ ਕਿੰਨਾ ਬਣਦਾ ਹੈ ਤੇ ਉਸ ਦੀ ਕੁੱਲ ਕੀਮਤ ਕਿੰਨੀ ਹੈ, ਉਹਦੀ ਇੱਕ ਰਕਮ ਦੇ ਰੂਪ ਵਿੱਚ ਮੇਰੇ ਕੋਲ ਪਹੁੰਚਿਆ ਹੈ। ਇਸ ਵਿੱਚ ਬਹੁਤ ਵੱਡਾ ਘਪਲਾ ਹੋਇਆ ਹੈ। ਉੱਥੇ ਇੱਕ ਪਲੇ ਸਟੇਸ਼ਨ ਦਾ ਪੰਜ ਲੱਖ ਇਕਿਆਸੀ ਹਜ਼ਾਰ ਦਾ ਖਰਚਾ ਦਿਖਾਇਆ ਗਿਆ ਹੈ, ਜਦਕਿ ਇਹਨਾਂ ਪਲੇ ਸਟੇਸ਼ਨਾਂ ਵਿੱਚ ਸਿਰਫ ਚਾਰ ਝੂਲੇ ਪਲਾਸਟਿਕ ਦੇ ਲਗਾਏ ਗਏ ਹਨ। ਸੀ ਐਸ ਆਰ ਦੀ ਦੁਰਵਰਤੋਂ ਕੀਤੀ ਗਈ ਹੈ ਅਤੇ ਸੀ ਐਸ ਆਰ ਦੀ ਦੁਰਵਰਤੋਂ ਕਰਨ ਦੀ ਬਜਾਏ ਸਹੀ ਤਰੀਕੇ ਨਾਲ ਵਰਤਿਆ ਜਾਵੇ। ਭਾਰਤੀ ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ ਵਿੱਚ ਉੱਤਰੀ ਭਾਰਤ 'ਚ ਮੌਸਮ ਵਿੱਚ ਵੱਡੇ ਬਦਲਾਅ ਦੀ ਭਵਿੱਖਬਾਣੀ ਕੀਤੀ ਹੈ। ਵਿਭਾਗ ਅਨੁਸਾਰ ਪੰਜਾਬ, ਹਰਿਆਣਾ ਅਤੇ ਉੱਤਰੀ ਭਾਰਤ ਦੇ ਕਈ ਰਾਜਾਂ 'ਚ ਭਾਰੀ ਮੀਂਹ, ਬਰਫ਼ਬਾਰੀ ਅਤੇ ਤੇਜ਼ ਗਰਜ ਨਾਲ ਤੂਫਾਨ ਆ ਸਕਦਾ ਹੈ। ਇਸ ਤੋਂ ਇਲਾਵਾ ਕਈ ਇਲਾਕਿਆਂ 'ਚ ਬਿਜਲੀ ਡਿੱਗਣ ਦੀ ਸੰਭਾਵਨਾ ਹੈ। I am D ਨੇ ਕਿਹਾ ਕਿ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਪਹਾੜੀ ਰਾਜਾਂ 'ਚ ਬਰਫ਼ਬਾਰੀ ਸ਼ੁਰੂ ਹੋ ਸਕਦੀ ਹੈ ਅਤੇ ਮੈਦਾਨੀ ਇਲਾਕਿਆਂ 'ਚ ਮੀਂਹ ਪੈ ਸਕਦਾ ਹੈ। ਇਸ ਕਾਰਨ ਤਾਪਮਾਨ 'ਚ ਗਿਰਾਵਟ ਆਵੇਗੀ ਅਤੇ ਠੰਡ ਇੱਕ ਵਾਰ ਫਿਰ ਵਾਪਿਸ ਆ ਸਕਦੀ ਹੈ। ਖਾਸ ਤੌਰ 'ਤੇ ਦਿੱਲੀ ਐਨ ਸੀ ਆਰ, ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਰਾਜਸਥਾਨ, ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ 'ਚ ਮੌਸਮ ਦਾ ਵੱਡਾ ਅਸਰ ਦੇਖਣ ਨੂੰ ਮਿਲੇਗਾ। ਵੀ ਆਈ ਪੀ ਨੰਬਰਾਂ ਦੇ ਸ਼ੌਕੀਨ ਲੋਕਾਂ ਨੂੰ ਹੁਣ ਮੋਟੀ ਰਕਮ ਦੇਣੀ ਪਵੇਗੀ, ਕਿਉਂਕਿ ਟਰਾਂਸਪੋਰਟ ਵਿਭਾਗ ਨੇ ਵੀ ਆਈ ਪੀ ਨੰਬਰਾਂ ਦੇ ਰੇਟ ਤਿੰਨ ਤੋਂ ਪੰਜ ਗੁਣਾ ਵਧਾ ਦਿੱਤੇ ਹਨ, ਜਿਸ ਕਾਰਨ ਆਉਣ ਵਾਲੇ ਦਿਨਾਂ ਵਿੱਚ ਵੀ ਆਈ ਪੀ ਨੰਬਰਾਂ ਦੇ ਸ਼ੌਕੀਨ ਲੋਕਾਂ ਲਈ ਵੀ ਆਈ ਪੀ ਨੰਬਰ ਲੈਣਾ ਆਸਾਨ ਨਹੀਂ ਹੋਵੇਗਾ। ਜਾਣਕਾਰੀ ਅਨੁਸਾਰ ਵਿਭਾਗ ਨੇ ਟ੍ਰਿਪਲ ਜ਼ੀਰੋ ਵਨ ਨੰਬਰ ਪੰਜ ਲੱਖ ਰੁਪਏ ਵਿੱਚ ਕਰ ਦਿੱਤਾ ਹੈ ਅਤੇ ਇਹ ਵੀ ਰਾਖਵੀਂ ਕੀਮਤ ਹੈ, ਕਿਉਂਕਿ ਇਹਨਾਂ ਨੰਬਰਾਂ ਦੀ ਈ ਆਕਸ਼ਨ ਰਾਹੀਂ ਨਿਲਾਮੀ ਕੀਤੀ ਜਾਣੀ ਹੈ, ਜਿਸ 'ਚ ਜੇਕਰ ਨਿਲਾਮੀ ਪੰਜ ਲੱਖ ਤੋਂ ਦਸ ਲੱਖ ਰੁਪਏ ਜਾਂ ਇਸ ਤੋਂ ਵੀ ਜ਼ਿਆਦਾ ਹੁੰਦੀ ਹੈ ਤਾਂ ਇਹ ਕੋਈ ਵੱਡੀ ਗੱਲ ਨਹੀਂ, ਕਿਉਂਕਿ ਸਾਬਕਾ ਅਕਾਲੀ ਭਾਜਪਾ ਗੱਠਜੋੜ ਸਰਕਾਰ ਦੇ ਕਾਰਜਕਾਲ ਦੌਰਾਨ ਟ੍ਰਿਪਲ ਜ਼ੀਰੋ ਵਨ ਨੰਬਰ ਪੈਂਤੀ ਲੱਖ ਤੱਕ ਨਿਲਾਮ ਹੋਇਆ ਸੀ। ਜਾਣਕਾਰੀ ਮੁਤਾਬਿਕ ਸਿਰਫ ਟ੍ਰਿਪਲ ਜ਼ੀਰੋ ਇੱਕ ਹੀ ਨਹੀਂ, ਸਗੋਂ ਟ੍ਰਿਪਲ ਜ਼ੀਰੋ ਦੋ ਤੋਂ ਟ੍ਰਿਪਲ ਜ਼ੀਰੋ ਨੌ ਅਤੇ ਜ਼ੀਰੋ ਸੱਤ ਸੌ ਛਿਆਸੀ ਤੱਕ ਦੇ ਨੰਬਰਾਂ ਦੀ ਵੀ ਦੋ ਲੱਖ ਰੁਪਏ ਤੱਕ ਦੀ ਰਿਜ਼ਰਵ ਕੀਮਤ ਰੱਖੀ ਗਈ ਹੈ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਖੇਤੀਬਾੜੀ ਮੰਡੀਕਰਨ ਬਾਰੇ ਰਾਸ਼ਟਰੀ ਨੀਤੀ ਢਾਂਚੇ ਦੇ ਖਰੜੇ ਵਿਰੁੱਧ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਲਿਆਂਦੇ ਮਤੇ ਦਾ ਸ਼ਰਤਾਂ ਨਾਲ ਸਮਰਥਨ ਕੀਤਾ। ਵਿਧਾਨ ਸਭਾ 'ਚ ਬੋਲਦਿਆਂ ਬਾਜਵਾ ਨੇ ਕਿਹਾ ਕਿ ਖੇਤੀਬਾੜੀ ਮੰਡੀਕਰਨ ਬਾਰੇ ਰਾਸ਼ਟਰੀ ਨੀਤੀ ਢਾਂਚੇ ਦਾ ਖਰੜਾ ਪੰਜਾਬ ਦੇ ਖੇਤੀਬਾੜੀ ਖੇਤਰ ਲਈ ਘਾਤਕ ਹੋਣ ਜਾ ਰਿਹਾ ਹੈ ਅਤੇ ਪੰਜਾਬ ਕਾਂਗਰਸ ਇਸ ਵਿਰੁੱਧ ਪੰਜਾਬ ਸਰਕਾਰ ਦਾ ਸਮਰਥਨ ਕਰਨ ਲਈ ਤਿਆਰ ਹੈ। ਉਹਨਾਂ ਕਿਹਾ ਕਿ ਪੰਜਾਬ ਕਾਂਗਰਸ ਪੰਜਾਬ ਦੇ ਹਿੱਤਾਂ ਦੀ ਰਾਖੀ ਲਈ ਕੁਝ ਵੀ ਕਰ ਸਕਦੀ ਹੈ। ਬਾਜਵਾ ਨੇ ਕਿਹਾ ਕਿ ਅਸੀਂ ਪੰਜਾਬ ਦੇ ਹੱਕਾਂ ਲਈ ਸਰਕਾਰ ਨਾਲ ਮਿਲ ਕੇ ਲੜਨ ਤੋਂ ਵੀ ਗੁਰੇਜ਼ ਨਹੀਂ ਕਰਾਂਗੇ। ਭਾਜਪਾ ਨੂੰ ਪੰਜਾਬ ਵਿਰੋਧੀ ਪਾਰਟੀ ਕਰਾਰ ਦਿੰਦਿਆਂ ਬਾਜਵਾ ਨੇ ਕਿਹਾ ਕਿ ਭਾਜਪਾ ਪੰਜਾਬ ਨੂੰ ਆਰਥਿਕ ਅਤੇ ਸਿਆਸੀ ਤੌਰ 'ਤੇ ਕਮਜ਼ੋਰ ਕਰਨ 'ਤੇ ਤੁਲੀ ਹੋਈ ਹੈ। ਉਹਨਾਂ ਕਿਹਾ ਕਿ ਭਗਵਾ ਪਾਰਟੀ ਲੰਬੇ ਸਮੇਂ ਤੋਂ ਖੇਤੀ ਖੇਤਰ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਰਚ ਰਹੀ ਹੈ। ਇਸ ਦੇ ਨਾਲ ਹੀ ਬਾਜਵਾ ਨੇ ਅੱਠ ਹਜ਼ਾਰ ਕਰੋੜ ਦਾ ਆਰ ਡੀ ਐਫ ਪ੍ਰਾਪਤ ਕਰਨ ਲਈ ਸੁਪਰੀਮ ਕੋਰਟ ਵਿੱਚ ਕੇਂਦਰ ਸਰਕਾਰ ਵਿਰੁੱਧ ਕੇਸ ਦਾ ਬਚਾਅ ਕਰਨ ਵਿੱਚ ਅਸਫਲ ਰਹਿਣ ਲਈ ਆਪ ਸਰਕਾਰ ਦੀ ਵੀ ਆਲੋਚਨਾ ਕੀਤੀ ਹੈ। ਬਾਜਵਾ ਨੇ ਕਿਹਾ ਕਿ ਜੇਕਰ ਮੁੱਖ ਮੰਤਰੀ Bhagwant Mann ਪੰਜਾਬ ਦੇ ਹਿੱਤਾਂ ਦੀ ਰਾਖੀ ਲਈ ਅਗਵਾਈ ਕਰਨ ਤਾਂ ਆਰ ਡੀ ਐਫ ਫੰਡ ਪ੍ਰਾਪਤੀ ਲਈ ਅਸੀਂ ਉਹਨਾਂ ਨਾਲ ਮਿਲ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰਿਹਾਇਸ਼ 'ਤੇ ਰੋਸ ਪ੍ਰਦਰਸ਼ਨ ਕਰਨ ਲਈ ਵੀ ਤਿਆਰ ਹਾਂ। ਪੰਜਾਬ ਵਿਧਾਨ ਸਭਾ ਦੀ ਕਾਰਵਾਈ ਦੇ ਆਖਰੀ ਦਿਨ ਸਦਨ 'ਚ ਅਮਰੀਕਾ ਤੋਂ ਡਿਪੋਰਟ ਹੋਏ ਪੰਜਾਬੀ ਨੌਜਵਾਨਾਂ ਦਾ ਮੁੱਦਾ ਚੁੱਕਿਆ ਗਿਆ। ਇਸ ਬਾਰੇ ਬੋਲਦਿਆਂ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੇ ਕਿਹਾ ਕਿ ਡਿਪੋਰਟ ਹੋਏ ਨੌਜਵਾਨਾਂ ਲਈ ਪੰਜਾਬ ਸਰਕਾਰ ਵੱਲੋਂ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਉਹਨਾਂ ਨੇ ਵੱਡਾ ਐਲਾਨ ਕਰਦਿਆਂ ਕਿਹਾ ਕਿ ਜਿਹੜੇ ਬਾਰਾਂ ਘਰਾਂ ਦੇ ਨੌਜਵਾਨ ਡਿਪੋਰਟ ਹੋ ਕੇ ਆਏ ਹਨ, ਉਹਨਾਂ ਨੂੰ ਉਹ ਆਪਣੇ ਵੱਲੋਂ ਪੰਜਾਹ ਪੰਜਾਹ ਹਜ਼ਾਰ ਰੁਪਇਆ ਦੇਣਗੇ। ਉਹਨਾਂ ਦੱਸਿਆ ਹੈ ਕਿ ਹਰ ਸਾਲ ਉਹਨਾਂ ਵੱਲੋਂ ਲੁਧਿਆਣਾ 'ਚ ਰੱਥ ਯਾਤਰਾ ਕੱਢੀ ਜਾਂਦੀ ਹੈ, ਪਰ ਇਸ ਵਾਰ ਇਹ ਯਾਤਰਾ ਸਿੰਗਲ ਝੰਡਾ ਲੈ ਕੇ ਸਧਾਰਨ ਤੌਰ 'ਤੇ ਕੱਢੀ ਜਾਵੇਗੀ ਅਤੇ ਇਸ 'ਤੇ ਖਰਚ ਹੋਣ ਵਾਲਾ ਛੇ ਲੱਖ ਰੁਪਇਆ ਡਿਪੋਰਟ ਹੋਏ ਨੌਜਵਾਨਾਂ ਦੇ ਪਰਿਵਾਰਾਂ ਨੂੰ ਦਿੱਤਾ ਜਾਵੇਗਾ ਅਤੇ ਉਹ ਖੁਦ ਬਾਰਾਂ ਪਰਿਵਾਰਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਇਆ ਦੇ ਕੇ ਆਉਣਗੇ। ਉਹਨਾਂ ਦੇ ਇਸ ਐਲਾਨ ਤੋਂ ਬਾਅਦ ਪੰਜਾਬ ਵਿਧਾਨ ਸਭਾ ਦਾ ਪੂਰਾ ਸਦਨ ਤਾੜੀਆਂ ਨਾਲ ਗੂੰਜ ਉੱਠਿਆ। ਵਿਧਾਇਕ ਨੇ ਕਿਹਾ ਕਿ ਪੰਜਾਬ ਸਰਕਾਰ ਤਾਂ ਇਸ ਦੇ ਲਈ ਬਹੁਤ ਕੁਝ ਕਰ ਰਹੀ ਹੈ, ਪਰ ਅਸੀਂ ਵੀ ਜਿੰਨਾ ਯੋਗਦਾਨ ਹੋ ਸਕੇ ਪਾ ਕੇ ਉਹਨਾਂ ਬੱਚਿਆਂ ਦਾ ਸਹਾਰਾ ਬਣੀਏ।
ਪੈਂਤੀ ਮੇਰੇ ਸੰਪਰਕ 'ਚ ਨੇ, ਚੌਂਤੀ ਮੇਰੇ ਬੰਦੇ ਹੋਰ ਕੋਲ ਨੇ, ਤੇਤੀ ਇਹਨਾਂ ਕੋਲੇ ਨੇ। ਇਹ ਤੇਤੀ ਚੌਂਤੀ ਦੇ ਚੱਕਰ 'ਚ ਫਸ ਗਈ। ਇਹਨਾਂ ਨੇ ਕਦੇ ਕਿਹਾ ਹੋਵੇ ਵੀ ਪ੍ਰਧਾਨ ਮੰਤਰੀ ਕੋਲੇ ਉੱਥੇ ਚੱਲੀਏ, ਰਾਹੁਲ ਗਾਂਧੀ ਨੂੰ ਤੁਹਾਡੇ ਵੱਡੇ ਲੀਡਰ ਨੇ, ਨੈਸ਼ਨਲ ਲੀਡਰ ਨੇ, ਉੱਥੇ ਲੈ ਚੱਲੀਏ, ਕਦੇ ਉੱਥੇ ਬਹਿ ਕੇ ਗੱਲ ਕਰ ਲਈ ਉਹਨਾਂ ਨਾਲ ਵੀ ਆਹ ਕੀ ਕਰ ਰਹੇ ਹੋ? ਨਾ, ਇਹ ਸੰਪਰਕ ਸਾਧਨ ਤੇ ਲੱਗੇ ਹੋਏ ਨੇ, ਆਪਦਿਆਂ ਨਾਲ ਸੰਪਰਕ ਹੈ ਨਹੀਂ। ਜਦੋਂ ਦੀ ਸਹੁੰ ਜਦੋਂ ਦੀ ਸਹੁੰ ਚੱਕੀ ਹੈ ਉਦੋਂ ਦੇ ਲੱਗੇ ਨੇ। ਲੈ ਛੇ ਮਹੀਨੇ ਨਹੀਂ ਕੱਢਦਾ Bhagwant Mann, ਛੇ ਮਹੀਨੇ ਬਾਅਦ ਕਹਿੰਦੇ ਲੈ ਸਾਲ ਤਾਂ ਨਹੀਂ ਕਢਾਉਂਦਾ ਇਹ। ਜਿਵੇਂ ਆਪਾਂ ਕਹਿੰਦੇ ਬਿਮਾਰ ਬਜ਼ੁਰਗ ਨੂੰ ਨਹੀਂ ਕਹਿੰਦੇ ਹੁੰਦੇ ਐਤਕੀ ਦਾ ਸਿਆਲ ਨਹੀਂ ਕਢਾਉਂਦਾ, ਫੇਰ ਕਹਿੰਦੇ ਲੈ ਬਸ ਗਿਆ ਲੈ ਦੋ ਸਾਲਾਂ 'ਚ। ਜੋ ਦੋ ਸਾਲ ਹੋ ਗਏ, ਦਿੱਲੀ ਦੇ ਇਲੈਕਸ਼ਨ ਉਹ ਅਗਲੇ ਦਿਨ ਹੀ ਬਦਲ ਦੇਣਗੇ। ਦਿੱਲੀ ਦੇ ਇਲੈਕਸ਼ਨਾਂ ਵੀ ਲੰਘ ਗਈਆਂ, ਬਸ ਥੋੜਾ ਟਾਈਮ ਹੀ ਰਹਿ ਗਿਆ। ਕਹਿ ਤਾਂ ਇਹਨੂੰ ਵੀ ਭਾਈ ਬਸ ਤਿਆਰੀ ਕਰ ਲੈ, ਬਿਸਤਰੇ ਵਗੈਰਾ ਗੋਲ ਕਰ ਲੈ। ਇੰਨੇ ਬਿਸਤਰੇ ਵੀ ਹੈ ਨਹੀਂ ਮੇਰੇ ਕੋਲ ਜਿਹੜੇ ਗੋਲ ਹੋਣ। ਉਹ ਭਾਈ ਆਪਦੀ ਪੀੜ੍ਹੀ ਥੱਲੇ ਸੋਟਾ ਫੇਰ ਲੋ, ਤੀਜੀ ਵਾਰ ਜ਼ੀਰੋ ਆ ਗਈ ਉੱਥੇ। ਤੁਸੀਂ ਆਪਦੇ ਆਪਦੇ ਨਾਲ ਸੰਪਰਕ ਕਰੋ ਜਾਂ ਲੋਕਾਂ ਨਾਲ ਸੰਪਰਕ ਕਰੋ। ਜੋ ਪੰਜਾਬ ਦੇ ਵਿੱਚ ਤੁਸੀਂ ਹਾਲ ਕੀਤਾ ਉਸੇ ਕਰਕੇ ਹੀ ਅਸੀਂ ਆਏ ਹਾਂ। ਜੇ ਇੰਨਾ ਧਿਆਨ ਦਿੱਤਾ ਹੁੰਦਾ ਨਾ ਪੰਜਾਬ ਦਾ, ਤਾਂ ਸ਼ਾਇਦ ਸਾਨੂੰ ਕੀ ਲੋੜ ਸੀ ਇੱਧਰ ਇਸ ਲਾਈਨ ਚ ਆਉਣ ਦੀ, ਜਾਂ ਸਾਡੇ ਤੇ ਲੋਕ ਕਿਉਂ ਵਿਸ਼ਵਾਸ ਕਰਦੇ? ਤੁਸੀਂ ਕਹਿੰਦੇ ਮੈਂ ਉਹਨੂੰ ਚਿੱਠੀ ਪਾਈ, ਮੈਂ ਇਹਨੂੰ ਚੌਦਾਂ ਚਿੱਠੀਆਂ ਪਾਈਆਂ, ਉਹਨੂੰ ਪੰਦਰਾਂ ਪਾਈਆਂ। ਉਹ ਮਹਾਰਾਜ ਤੁਹਾਡਾ ਆਪਦਾ ਮੁੱਖ ਮੰਤਰੀ ਕਹਿੰਦਾ ਰਿਹਾ ਇਹਨਾਂ ਚਿੱਠੀਆਂ ਨੂੰ ਮੈਂ ਸੀਰੀਅਸ ਹੀ ਲੈਂਦਾ, ਮੈਂ ਡਸਟਬਿਨ ਸੁੱਟ ਦਿੰਦਾ ਹੁੰਦਾ।
ਤੁਹਾਡਾ ਆਪਣਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਿੰਨੇ ਕਿੰਨੇ ਮਹੀਨੇ ਤੁਹਾਨੂੰ ਮਿਲਦਾ ਨਹੀਂ ਰਿਹਾ। ਦਸ ਦਸ ਬਾਰਾਂ ਵਾਰੀ ਗਿਆ ਹੋਣਾ ਪੰਜ ਸਾਲ ਚ ਮਾਂ ਦਾ ਪੁੱਤ ਪੰਜਾਬ ਚ, ਦਸ ਬਾਰਾਂ ਵਾਰ। ਉਹ ਵੀ ਕਿਤੇ ਕੋਈ ਬਹੁਤ ਜ਼ਿਆਦਾ ਕ੍ਰਾਈਸਿਸ ਹੋ ਗਿਆ, ਜਿਵੇਂ ਉਧਰ ਮਾਝੇ ਚ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋ ਗਈਆਂ ਸੀ, ਉੱਥੇ ਗਿਆ ਸੀ। ਮਾਨਸਾ ਇੱਕ ਵਾਰੀ ਕੋਈ ਪ੍ਰੋਗਰਾਮ ਸੀ ਕਿਸਾਨਾਂ ਦੇ ਕਰਜ਼ੇ ਦਾ, ਉੱਥੇ ਮੈਂ ਦੇਖਿਆ ਸੀ। ਜਾਂ ਫਿਰ ਪਟਿਆਲੇ ਆਪਣੇ ਮਾਤਾ ਜੀ ਦੇ ਭੋਗ ਤੇ ਗਏ ਸੀ। ਮਤਲਬ ਜਿਵੇਂ ਹੁੰਦਾ ਨਹੀਂ ਡਿਸਕਵਰੀ ਚੈਨਲ ਤੇ ਕਿ ਇਹ ਭਾਰਤ ਕੇ ਉੱਤਰੀ ਖੇਤਰੋਂ ਮੇਂ ਕਭੀ ਕਭੀ ਦੇਖਾ ਜਾਤਾ ਹੈ, ਇਹ ਉਹ ਨੇ, ਇਹ ਕਦੇ ਕਦੇ ਦੇਖੇ ਜਾਂਦੇ ਨੇ। ਇਹ ਵੀ ਅੱਜ ਉੱਥੇ ਦੇਖਿਆ ਗਿਆ ਇੱਕ ਕਾਂਗਰਸੀ, ਇੱਕ ਕਾਂਗਰਸੀ ਅੱਜ ਇੱਧਰ ਨੂੰ ਵੀ ਲੰਘਿਆ ਹੈ, ਕਮਾਲ ਹੈ, ਇੱਧਰ ਨੂੰ ਕੀ ਕਰਨ ਗਏ, ਦੇਖੋ ਕੰਮ ਹੋਣਾ ਫਿਰ। ਇਹ ਤੁਹਾਡੀਆਂ ਆਪਦੀਆਂ ਬਈ ਆਪਦੇ ਆਪਦੇ ਪੀੜ੍ਹੀ ਥੱਲੇ ਸੋਟਾ ਫੇਰੋ। ਖੇਤੀ ਦਾ ਇੰਨਾ ਬੁਰਾ ਹਾਲ ਕਿਉਂ ਹੋਇਆ? ਜਦੋਂ ਖੇਤ ਸੰਘਰਸ਼ ਹੋਇਆ ਸੀਗਾ ਦਿੱਲੀ ਵਾਲਾ, ਉਸ ਵੇਲੇ ਮੁੱਖ ਮੰਤਰੀ ਕੌਣ ਸੀ? ਕੈਪਟਨ ਸਾਹਿਬ। ਇੱਕ ਵਾਰੀ ਵੀ ਨਹੀਂ ਗਏ ਮਿਲਣ ਮੋਦੀ ਨੂੰ। ਹਜੇ ਅਸੀਂ ਤਾਂ ਹਜੇ ਪੱਚੀ ਦਸੰਬਰ ਨੂੰ ਪਾਰਲੀਮੈਂਟ ਦੇ ਵਿੱਚ ਵਾਜਪਾਈ ਸਾਹਿਬ ਦੀ ਜਯੰਤੀ ਸੀ, ਅਸੀਂ ਤਾਂ ਉੱਥੇ ਤਖਤੀਆਂ ਲੈ ਕੇ ਖੜ ਗਏ ਸੀ ਕਿ ਜੀ ਮਹੀਨਾ ਹੋ ਗਿਆ। ਉਸ ਵੇਲੇ ਮਹੀਨਾ ਹੀ ਹੋਇਆ ਸੀ, ਛੱਬੀ ਨਵੰਬਰ ਨੂੰ ਲੱਗਿਆ ਸੀ ਮੋਰਚਾ, ਕਿ ਜੀ ਮਹੀਨਾ ਹੋ ਗਿਆ ਜੀ, ਉਹ ਠੰਡ 'ਚ ਬੈਠੇ ਨੇ, ਉਹਨਾਂ ਦਾ ਕੁਝ ਦੇਖ ਲਓ, ਮਜਾਲ ਹੈ ਇਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਗਈ ਹੋਵੇ। ਹਾਂ, ਦਿੱਲੀ ਜਾਂਦੇ ਰਹੇ, ਆਪਣੇ ਆਕਾਵਾਂ ਨੂੰ ਮਿਲ ਕੇ ਵਾਪਸ ਆਉਂਦੇ ਰਹੇ। ਫੇਰ ਇੱਕ ਹੋਰ ਕੋਈ ਪੰਜਾਬ ਦਾ ਕਦੇ ਮੁੱਦਾ ਉਠਾਇਆ ਹੋਵੇ ਵੀ ਆ ਪੰਜਾਬ ਦਾ ਮੁੱਦਾ ਹੈ, ਇਹਦੇ ਤੇ ਬਹੁਤ ਵਧੀਆ ਕੋਈ ਪ੍ਰੈਸ ਕਾਨਫਰੰਸ ਕਰਤੀ ਜਾਂ ਕੋਈ, ਜਦੋਂ ਦੇਖੋ ਦਿੱਲੀ ਵਾਲੇ ਇੱਥੇ ਕੱਲ ਕਿਉਂ ਆਏ, ਕੇਜਰੀਵਾਲ ਕੀ ਕਰ ਰਿਹਾ, ਹੁਣ ਉਹ ਉੱਥੇ ਇੱਥੇ ਆਊ, Bhagwant Mann ਹੁਣ ਜਲੰਧਰ ਚਲਾ ਜਾਊ, ਤੇ ਇਹਨਾਂ ਕੰਮਾਂ 'ਚ ਕੋਈ ਪੰਜਾਬ ਦਾ ਫਾਇਦਾ ਹੋ ਰਿਹਾ? ਤੇ ਜੇ ਤੁਸੀਂ ਇੰਨੇ ਹੀ ਲੋਕਲਾਈਜ਼ ਹੋ ਤੇ ਫਿਰ ਭੁਪੇਸ਼ ਬਘੇਲ ਮੋਗੇ ਤੋਂ ਆਈ, ਉਹ ਉਧਰੋਂ ਲਿਆਂਦਾ ਲਾ ਕੇ। ਤੁਹਾਡੀ ਨੈਸ਼ਨਲ ਪਾਰਟੀ ਹੈ ਭਾਈ, ਤੁਹਾਡੇ ਵੀ ਬੰਦੇ ਨੈਸ਼ਨਲ ਲੈਵਲ ਤੇ ਜਾਣਗੇ। ਤੇ ਅੱਛਾ ਭੁਪੇਸ਼ ਬਘੇਲ ਵੀ ਹਾਰਿਆ ਹੋਇਆ, ਜਾਂ ਤਾਂ ਤੁਸੀਂ ਲਿਆਂਦਾ ਹੋਵੇ ਕੋਈ ਜ਼ਮਾਨਤਾਂ ਜ਼ਬਤ ਕਰਾਉਣ ਵਾਲਾ। ਇਦੋਂ ਪਹਿਲਾਂ ਤੁਸੀਂ ਹਰੀਸ਼ ਰਾਵਤ ਲਿਆਂਦਾ ਸੀ, ਉਦੋਂ ਪਹਿਲਾਂ ਹਰੀਸ਼ ਚੌਧਰੀ ਲਿਆਂਦਾ ਸੀ, ਠੀਕ ਹੈ ਨਾ? ਸੋ ਆਪਸ ਦੇ ਵਿੱਚ ਤੁਸੀਂ ਆਪ ਦਾ ਠੀਕ ਕਰ ਲਓ। ਮੈਂ ਤੁਹਾਨੂੰ ਸ਼ਰਤ ਲਾ ਕੇ ਕਹਿੰਦਾ, ਤੁਸੀਂ ਸੰਪਰਕ ਦੀ ਗੱਲ ਕਰਦੇ ਹੋ, ਤੁਸੀਂ ਲਿਖ ਕੇ ਦੇ ਦਿਓ, ਜੇ ਸੱਤ ਤੁਹਾਡੇ ਐ ਐਸੇ ਹਾਊਸ 'ਚ ਸੱਤ ਇਕੱਠੇ ਹੋ ਜਾਣ ਤੁਹਾਡੇ, ਐਸੇ ਹਾਊਸ 'ਚ ਚਾਰ ਪੰਜ ਗਰੁੱਪ ਨੇ ਜੀ। ਵਿਆਹਾਂ ਤੇ ਜਾਣ ਵੇਲੇ ਆਹ ਹਾਲ ਹੈ, ਵਿਆਹਾਂ ਤੇ ਜਾਣ ਵੇਲੇ, ਭੋਗਾਂ ਤੇ ਜਾਣ ਵੇਲੇ ਡਰਾਈਵਰ ਨੂੰ ਪੁੱਛਣਾ ਪੈਂਦਾ ਆਪਾਂ ਐਤਕੀ ਕਿਹੜੀ ਪਾਰਟੀ ਵੱਲੋਂ ਬੋਲ ਰਹੇ ਹਾਂ। ਕੋਈ ਪਤਾ ਨਹੀਂ ਲੱਗ ਰਿਹਾ ਕੌਣ ਕਿੱਧਰ ਨੂੰ ਚਲਾ ਗਿਆ, ਕੌਣ ਕਿੱਧਰ ਆ ਗਿਆ। ਉਹ ਆ ਗਿਆ, ਨਹੀਂ ਉਹ ਤਾਂ ਚਲਾ ਗਿਆ ਸੀ, ਨਹੀਂ ਉਹ ਆ ਗਿਆ ਸੀ, ਨਹੀਂ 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 ਬਲਬੀਰ ਸਿੱਧੂ ਨਹੀਂ ਆ ਗਿਆ ਸੀ, ਮੈਨੂੰ ਲੱਗਦਾ ਵੇਰਕਾ ਚਲਾ ਗਿਆ, ਨਹੀਂ ਵੇਰਕਾ ਆ ਗਿਆ ਸੀ, ਹਾਂ ਮੱਕੜ ਮੱਕੜ ਨਹੀਂ ਨਹੀਂ ਉਹ ਮਲੂਕਾ ਚਲਾ ਗਿਆ ਸੀ। ਇਹ ਮੈਂ ਮੈਂ ਉਸੇ ਮੁੱਦੇ ਤੇ ਗੱਲ ਕਰੂੰਗਾ। ਤੂੰ ਤੂੰ ਲੋਕਾਂ ਚੋਂ ਲਿਆਂਦੇ ਆ ਜੀ, ਲੋਕਾਂ ਚੋਂ ਲਿਆਂਦੇ। ਬੈਠੋ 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 ਪ੍ਰਗਟ ਭਾਜੀ, ਬੈਠੋ।
ਸੀਐਮ ਸਾਹਿਬ ਬੋਲ ਰਹੇ ਆ, ਉਹਨਾਂ ਨੂੰ ਇੰਟਰਰਪਟ ਨਾ ਕੀਤਾ ਜਾਵੇ। ਤੁਹਾਨੂੰ ਮੌਕਾ ਮਿਲੂਗਾ, ਤੁਸੀਂ ਤੁਸੀਂ ਬੋਲ ਲਿਓ, ਕੋਈ ਨਹੀਂ। ਸੀਐਮ ਸਾਹਿਬ, ਤੁਸੀਂ ਕੰਟੀਨਿਊ ਰੱਖੋ ਜੀ, ਤੁਸੀਂ ਕੰਟੀਨਿਊ ਰੱਖੋ ਜੀ,
ਤੁਸੀਂ ਮਜ਼ਾਕ ਵਾਲੇ ਹਾਲਾਤ ਨਾ ਬਣਾਇਆ ਕਰੋ। ਬਜਾ ਬੈਠੋ ਬੈਠੋ ਪ੍ਰਗਟ ਭਾਜੀ, ਮੈਨੂੰ ਪਤਾ, ਮੈਂ ਤਾਂ ਦੁਆਵਾਂ ਕਰਦਾ ਵੀ ਤੁਸੀਂ ਵੀ ਲਾਈਨ ਚੋਂ ਹੋਣਾ।
Continue continue.
ਬਸ ਕੈਪਟਨ ਰਹੇ ਹੋ ਵਨ, ਮੈਂ ਕਿਹਾ ਜੀ ਤੁਸੀਂ ਕੈਪਟਨ ਰਹੇ ਹੋ, ਤੁਸੀਂ ਕੈਪਟਨ ਰਹੇ ਹੋ, ਤੁਹਾਨੂੰ ਗਿਆਰਾਂ ਤਾਂ ਇਕੱਠੇ ਕਰਨੇ ਆਉਂਦੇ ਨੇ, ਚਲੋ ਇੰਨਾ ਤਾਂ ਵਧੀਆ ਹੈ। ਗਿਆਰਾਂ ਦੇ ਕੈਪਟਨ ਨੇ ਤੋਂ ਗਿਆਰਵਾਂ ਤਾਂ ਤੁਸੀਂ ਆਪ ਹੋ। ਮੈਂ ਤਾਂ ਮੈਂ ਤਾਂ ਕਹਿੰਦਾ ਥੋੜਾ ਜਿਹਾ ਫਾਇਦਾ ਹੋ ਜੇ, ਜੇ ਗਿਆਰਾਂ ਇਕੱਠੇ ਹੋ ਜਾਈਏ, ਚੱਲੀਏ ਕਿਤੇ ਉਹਨਾਂ ਕੋਲੇ ਜਾ ਕੇ ਕੋਈ ਰੋਣਾ ਰੋਈਏ ਉਹਨਾਂ ਕੋਲੇ, ਠੀਕ ਹੈ ਨਾ। ਹਰ ਵਕਤ ਕ੍ਰਿਟਿਸਿਜ਼ਮ ਜਿਹੜਾ ਤੁਸੀਂ ਦੇਖ ਲਿਓ ਤੁਹਾਡੇ ਵੱਲੋਂ ਹੋਊਗਾ, ਜਿੰਨਾ ਕ੍ਰਿਟਿਸਿਜ਼ਮ ਹੋਊਗਾ ਤੁਹਾਡੇ ਵੱਲੋਂ। ਚਲੋ ਅਕਾਲੀ ਦਲ ਤਾਂ ਵਿਚਾਰੇ ਰਹੇ ਹੀ ਨਹੀਂ ਕ੍ਰਿਟਿਸਿਜ਼ਮ ਜੋਗੇ, ਉਹ ਤਾਂ ਵਿਚਾਰੇ ਹੁਣ ਕਹਿੰਦੇ ਵੀ ਸਾਡਾ ਤਾਂ ਹੱਥ ਖੜੇ ਨੇ, ਠੀਕ ਹੈ ਨਾ। ਉਹ ਤਾਂ ਪਰਮਾਤਮਾ ਵੱਲੋਂ ਜਿਹਦੇ ਗੁਰੂ ਘਰ ਜਾ ਕੇ ਲੱਤਾਂ ਟੁੱਟ ਜਾਣ, ਉਹਦਾ ਆਪਾਂ ਕੀ ਕਹਿ ਸਕਦੇ ਹਾਂ ਜੀ ਹੁਣ, ਹਨਾ। ਉਹ ਹੈ ਜੀ, ਪਤਾ ਨਹੀਂ ਜੀ ਕਿਹਦੀ ਅਰਦਾਸ ਲੱਗੀ ਹੈ, ਹਨਾ।
ਅਰਦਾਸ ਸੁਣੀ ਗਈ ਹੈ ਜੀ, ਅਰਦਾਸ ਸੁਣੀ ਗਈ ਹੈ ਜੀ।
ਪਰ ਘੱਟੋ ਘੱਟ ਇਹ ਹੈ ਵੀ ਤੁਸੀਂ ਆਪਦੀਆਂ ਉਹ ਚੀਜ਼ਾਂ ਗਿਣੋ ਜਿਨ੍ਹਾਂ ਕਰਕੇ ਤੁਸੀਂ ਚਲੇ ਗਏ ਸੀ।
ਕੰਧ ਤੇ ਲਿਖਿਆ ਇਹ, Bhagwant Mann ਨੂੰ ਕੋਈ ਨਹੀਂ ਬਚਾ ਸਕਦਾ। Bhagwant Mann ਨੂੰ ਉਹਦੀ ਮਾਤਾ ਵੀ ਚਾਵੇ ਨਾ ਤਾਂ ਵੀ ਉਹਦੀ ਕੁਰਸੀ ਤੋਂ ਨਹੀਂ ਬਚਾ ਸਕਦੇ। ਸਤਿਕਾਰਯੋਗ ਨੇ, ਮੈਂ ਉਹਨਾਂ ਦੀ ਇੱਜ਼ਤ ਕਰਦਾ, ਕਦਰ ਕਰਦਾ। ਮਾਂ ਚਾਹੁੰਦੀ ਹੈ ਕਿ ਮੁੰਡਾ ਮੁੱਖ ਮੰਤਰੀ ਬਣੇ, ਮੁੱਖ ਮੰਤਰੀ ਦੇ ਪੱਲੇ ਵੀ ਕੁਝ ਹੋਵੇ ਨਾ, ਕੋਈ ਆਦਤਾਂ ਵੀ ਚੰਗੀਆਂ ਹੋਣ। ਇਸ ਲਈ ਮੁੱਖ ਮੰਤਰੀ ਤਾਂ ਬਦਲਿਆ ਹੀ ਜਾਣਾ। ਔਰ ਇਹ ਕੇਜਰੀਵਾਲ ਦੀ ਰਾਜਨੀਤੀ ਹੈ, ਔਰ ਜੋ ਉਹਨੇ ਸਿੱਖੀ ਕਿਹਦੇ ਤੋਂ? ਭਾਜਪਾ ਤੋਂ। ਆ ਮਨੋਹਰ ਲਾਲ ਖੱਟਰ ਜੀ ਨੂੰ ਹਟਾਤਾ, ਸੈਣੀ ਸਾਹਿਬ ਨੂੰ ਬਣਾਤਾ ਤੇ ਕਿਹਾ ਮਨੋਹਰ ਲਾਲ ਖੱਟਰ ਜੀ ਦੇ ਕੋਈ ਕੰਮ ਉਹ ਨਹੀਂ ਠੀਕ ਕਰ ਰਹੇ, ਸੈਣੀ ਸਾਹਿਬ ਠੀਕ ਕਰਨਗੇ। ਉਹੀ ਕੰਮ ਇੱਥੇ ਫਾਰਮੂਲਾ ਲਾਗੂ ਹੋਣਾ ਪੰਜਾਬ 'ਚ ਵੀ। ਸਾਰਾ ਕੁਝ Bhagwant Mann ਤੇ ਸਿੱਟ ਕੇ ਨਵਾਂ ਚਿਹਰਾ ਲਾਉਣਗੇ ਔਰ ਕਹਿਣਗੇ ਕਿ ਇਹ ਗਲਤੀਆਂ ਆਉਂਦੀ ਸੀ, ਅਸੀਂ ਉਹਨੂੰ ਲਾਂਭੇ ਕਰਤਾ। ਮਗਰ ਉਹ ਗਲਤੀਆਂ ਕੌਣ ਕੌਣ ਰਿਹਾ ਸੀ? ਰਲ ਮਿਲ ਕੇ ਦੋਵੇਂ ਹੀ ਕਰ ਰਹੇ ਸੀ, ਚਾਹੇ ਉਹ ਕੇਜਰੀਵਾਲ ਹੈ ਤੇ ਚਾਹੇ Bhagwant Mann.
ਖਮਿਆਜਾ ਤਾਂ ਪੰਜਾਬ ਨੂੰ ਭੁਗਤਣਾ।
ਆਹੋ ਬਿਲਕੁਲ। ਤੁਸੀਂ ਇਹ ਗੱਲ ਮੈਨੂੰ ਦੱਸੋ, ਤੁਸੀਂ ਮੈਨੂੰ ਤਾਂ ਬੜਾ ਪੁੱਛ ਲਿਆ ਕਿ ਅੰਦਰ ਕੀ ਗੱਲ ਹੋਈ ਆ, ਬਾਹਰ ਕੀ ਗੱਲ ਹੋਈ ਆ। ਜਿਸ ਦਿਨ ਆ ਡੈਮ ਤੇ ਆਇਆ ਆਹ, ਉਸ ਦਿਨ ਕੀ ਹੋਇਆ ਦੱਸੋ ਮੈਨੂੰ।
ਬਹੁਤ ਕੁਛ ਹੈ ਜੀ।
ਇਹ ਫਿਰ ਬੋਲਦੇ ਕਿਉਂ ਨਹੀਂ ਤੁਸੀਂ ਮੀਡੀਆ ਵਾਲੇ? ਉਹ ਚੌਹਾਲ ਡੈਮ ਹੈ ਨਾ,
ਐਕਚੁਅਲੀ ਸਿਕਿਉਰਿਟੀ ਕਰਕੇ ਤਿੰਨ ਵਾਰੀ ਗਿਆ।
ਕੀ ਹੋਇਆ ਦੱਸੋ? ਅੱਜ ਮੈਂ ਕਹਿੰਦਾ, ਤੁਸੀਂ ਤਾਂ ਬੋਲੇ ਨਹੀਂ ਹੁਸ਼ਿਆਰਪੁਰ ਵਾਲਿਓ, ਲਾ ਦਿਓ ਮੇਰੀ ਖਬਰ ਠੋਕ ਕੇ। ਮੈਂ ਕਹਿੰਦਾ ਚੌਹਾਲ ਡੈਮ ਤੇ Bhagwant Mann ਆਇਆ, ਰੱਜ ਕੇ ਸ਼ਰਾਬ ਪੀਤੀ, ਖਾਧੀ ਪੀਤੀ ਨੇ, ਇਹਨੇ ਆਈਪੀਐਸ ਅਫਸਰ ਨਾਲ ਮਿਸਬਿਹੇਵ ਕੀਤਾ। ਪਹਿਲਾਂ ਇਹਦੇ ਗਨਮੈਨ ਜਿਹੜਾ ਇਹਨੇ ਹਟਾ ਦਿੱਤਾ ਸੀ, ਲਵਪ੍ਰੀਤ ਆ, ਪਤਾ ਨਹੀਂ ਕੀ ਨਾਂ ਉਹਦਾ, ਉਹ ਕਮਰੇ 'ਚ ਵੜ ਗਿਆ, ਇਹ ਆਪਸ 'ਚ ਕਹਿੰਦੇ ਥੱਪੜੋ ਥੱਪੜੀ ਹੋਏ ਆ। ਫਿਰ ਇਹਨੇ ਆਈਪੀਐਸ ਅਫਸਰ ਜਿਹੜੀ ਐਸਐਚਓ ਲੱਗੀ ਸੀ, ਕੀ ਨਾਂ ਉਹਦਾ, ਗਜ਼ਲਪ੍ਰੀਤ ਕੌਰ, ਉਹਨੂੰ ਸੱਦਿਆ।
ਗਗਨ ਗਜ਼ਲ ਗਜ਼ਲਪ੍ਰੀਤ ਕੌਰ।
ਉਹ ਵਿਚਾਰੀ ਘਬਰਾ ਗਈ ਕਿ ਕੀ ਮੁੱਖ ਮੰਤਰੀ ਇਸ ਤਰ੍ਹਾਂ ਬਿਹੇਵ ਕਰ ਰਿਹਾ। ਉਹਨੇ ਆਪ ਦਾ ਐਸਐਸਪੀ ਸੱਦ ਲਿਆ, ਲਾਂਬਾ ਸਾਹਿਬ, ਡੀਸੀ ਸਾਹਿਬ ਸੱਦ ਲਏ। ਇਹਨੇ ਆਈਪੀਐਸ ਅਫਸਰ ਨਾਲ ਤੇ ਆਈਏਐਸ ਅਫਸਰਾਂ ਨਾਲ ਮਿਸਬਿਹੇਵ ਕੀਤਾ। ਉਹਨੇ ਆ ਬਦਲੀ ਹੁਣ ਉਹਦੀ ਵਿਚਾਰੀ ਦੀ ਹੋਈ ਹੈ, ਇਸੇ ਚੱਕਰ 'ਚ ਹੋਈ ਹੈ। ਉਦੋਂ ਕਹਿੰਦਾ ਮੈਂ ਤੈਨੂੰ ਸਸਪੈਂਡ ਕਰ ਦੂੰ, ਇਹ ਕਰ ਦੂੰ, ਉਦੋਂ ਕਰਦਾ ਤੇ ਰੌਲਾ ਪੈ ਜਾਣਾ ਸੀ। ਮਗਰ ਸ਼ਰਾਬ ਦੀ ਧੁੰਨ 'ਚ ਜੋ ਕੁਝ ਉੱਥੇ ਹੋਇਆ, ਉਹ ਜਿਹੜਾ ਇਨਫੋਰਮੇਸ਼ਨ ਕਮਿਸ਼ਨ ਦਾ ਮੈਂਬਰ ਹੈ ਧੰਨਾ ਸੋ ਕਹਿੰਦਾ ਉਹ ਵੀ ਗਿਆ ਉੱਥੇ ਰਾਤ ਨੂੰ, ਉਹ ਤਾਂ ਕਨਸਟੀਟਿਊਸ਼ਨਲ ਪੋਸਟ 'ਚ, ਉਹ ਕੀ ਕਰਨ ਗਿਆ ਸੀ ਉੱਥੇ? ਕਹਿੰਦੇ ਸ਼ਰਾਬ ਉਹਦੇ ਨਾਲ ਪੀਂਦੇ ਰਹੇ ਆ ਜੀ, ਜੋ ਰੌਲਾ ਮੈਨੂੰ ਕੋਲ ਖਬਰ ਹੈ ਜੀ। ਹੁਣ ਨਹੀਂ ਹੈ, ਹੈ ਕਿ ਨਹੀਂ ਹੈ, ਮਗਰ ਇਹ ਅਸਲੀਅਤ ਦੀਆਂ ਗੱਲਾਂ ਨੇ। ਔਰ ਇਹ ਲਾਂਬਾ ਬਦਲਿਆ ਇਸ ਲਈ ਚੱਕਰ 'ਚ ਗਿਆ, ਉਹਨੇ ਵਿਚਾਰੇ ਨੇ ਸਟੈਂਡ ਲਿਆ। ਔਰ ਕੱਲ ਕੀ ਹੋਇਆ? ਕੱਲ ਵਿਧਾਨ ਸਭਾ 'ਚ ਕਿਉਂ ਨਹੀਂ ਆਏ ਆਪਣਾ ਮੁੱਖ ਮੰਤਰੀ ਸਾਹਿਬ? ਅਸਲੀਅਤ ਇਹ ਹੈ ਕਿ ਪਰਸੋਂ ਬਠਿੰਡੇ ਸ਼ਰਾਬ ਪੀ ਲਈ ਸੀ ਵੱਧ, ਅੱਜ ਐਨਕਾਂ ਪਾ ਕੇ ਆਏ ਆ। ਕਿਉਂ ਪਾ ਕੇ ਆਏ ਆ ਪਤਾ ਤੁਹਾਨੂੰ? ਬੀਪੀ ਵਧਿਆ ਹੋਇਆ, ਅੱਖਾਂ ਦਾ ਉਹ ਇੱਕ ਬਿਮਾਰੀ ਹੈ, ਐਗਜ਼ੈਕਟਲੀ ਉਹਦਾ ਨਹੀਂ ਕਹਿੰਦੇ, ਖੂਨ ਜੰਮ ਜਾਂਦਾ, ਹਟਦੇ ਹੈ ਨਹੀਂ ਸ਼ਰਾਬ ਪੀਣ ਤੋਂ। ਫਿਰ ਕਹਿਣਗੇ ਜੀ ਦੱਸੋ ਮਜੀਠੀਏ ਨੂੰ ਕਿਵੇਂ ਪਤਾ ਲੱਗਿਆ? ਮਜੀਠੀਏ ਨੂੰ ਜਿਵੇਂ ਤੇਰਾ ਫੋਟੋ ਜਾਣ ਤੋਂ ਪਤਾ ਲੱਗਿਆ ਸੀ, ਮਜੀਠੀਏ ਨੂੰ ਪਤਾ ਲੱਗ ਜਾਂਦਾ ਜਦ ਤੂੰ ਅਪੋਲੋ ਜਾਂਦਾ। ਫਿਰ ਕਹਿੰਦਾ ਮੈਂ ਫੀਤੇ ਬੰਨ੍ਹ ਰਿਹਾ ਸੀ ਜਹਾਜ਼ ਤੋਂ ਤਾਂ ਮੈਂ ਡਿੱਗਿਆ ਨਹੀਂ। ਹੁਣ ਵੀ ਕਹਾਣੀ ਪਾ ਦੂਗਾ ਮੇਰੀ ਅੱਖਾਂ, ਕਹਿ ਦੋ ਹੁਣ ਜਾਂ ਤਾਂ ਕਵੇ ਅੱਖਾਂ ਬਣਵਾਈਆਂ, ਕਿੱਥੋਂ ਬਣਵਾਈਆਂ ਦੱਸੇ ਸਾਨੂੰ, ਅਸੀਂ ਡਾਕਟਰ ਨੂੰ ਮਿਲ ਕੇ ਆਈਏ। ਮੁੱਖ ਮੰਤਰੀ ਆ ਲੋਕਾਂ ਦਾ, ਪ੍ਰੋਬਲਮ ਹੈ ਸ਼ਰਾਬ ਦੀ। ਔਰ ਜਿਹੜਾ ਸੂਬੇ ਦਾ ਮੁੱਖ ਮੰਤਰੀ ਸ਼ਰਾਬੀ ਹੋਵੇ, ਪੰਜਾਬ ਦਾ ਫਿਰ ਕੀ ਬਣਨਾ? ਪੌਣੇ ਚਾਰ ਲੱਖ ਕਰੋੜ ਦਾ ਕਰਜ਼ਈ ਆ। ਵਿਧਾਨ ਸਭਾ ਦਾ ਤੁਸੀਂ ਸੈਸ਼ਨ ਬੁਲਾਓ, ਅੱਸੀ ਅੱਸੀ ਲੱਖ ਕਰੋੜ ਕਰੋੜ ਰੁਪਈਆ ਖਰਚ ਹੋਵੇ, ਸੀਐਮ ਆਵੇ ਹੀ ਨਾ, ਲੀਡਰ ਆਫ the house. ਮਜ਼ਾਕ ਹੀ ਬਣਿਆ ਜੀ। ਫਿਰ ਕੀ ਪ੍ਰਸ਼ਾਸਨ ਹੈ? ਅੱਜ ਮੈਂ ਅਮਨ ਅਰੋੜੇ ਨੂੰ ਵੇਖ ਰਿਹਾ ਸੀਗਾ, ਉਹ ਪੁੱਠੀਆਂ ਪੁੱਠੀਆਂ ਗੱਲਾਂ ਛੱਡ ਰਿਹਾ, ਮਤਲਬ ਕਮਾਲ ਹੋ ਗਈ। ਕਹਿੰਦਾ ਜੀ ਅਸੀਂ ਅਫਸਰਾਂ ਨੂੰ ਇੱਕ ਮਿੰਟ 'ਚ ਤਨਖਾਹ ਲੈਂਦੇ ਵਾਲੇ ਨੂੰ ਪੈਨਸ਼ਨ ਕਰ ਦਿਆਂਗੇ, ਤੇ ਕਰਪਸ਼ਨ ਹੋ ਨਹੀਂ ਰਹੀ। ਤੁਹਾਨੂੰ ਹਲੇ ਦੱਸਣ ਦੀ ਲੋੜ ਹੈ? ਸਭ ਤੋਂ ਹਰ ਮਹਿਕਮੇ 'ਚ corruption. So it's a very serious situation. ਇਹ ਗੱਲਾਂ ਤਾਂ ਪੁੱਛਦੇ ਨਹੀਂ ਧਾਮੀ ਸਾਹਿਬ ਨਾਲ ਮੈਂ ਕੀ ਗੱਲ ਕੀਤੀ ਨਹੀਂ ਕੀਤੀ, ਉਹਦਾ ਫਿਕਰ ਆ। ਝੁਹਾਲ ਆ ਕੇ ਮੁੱਖ ਮੰਤਰੀ ਇੰਨੀ ਸ਼ਰਾਬ ਪੀ ਕੇ ਡਿੱਗਿਆ ਰਿਹਾ, ਉਹਦੀ ਤੁਸੀਂ ਗੱਲ ਨਹੀਂ ਕਰਦੇ।
ਜੀ ਜੀ, thank you.